दुश्मन के लिए तलवार है मैदान में अगर हम हो, मैदान में अगर हम अड़ जाए, मुश्किल है किसी से हट जाए हो।
ਹੋਰ ਗਾਣਾ ਵੀ ਉਹਨਾਂ ਲਈ ਗਾ ਰਹੇ ਸੀ ਤੁਸੀਂ, ਹੋਰ ਗਾਣਾ, ਕੋਈ ਨਵਾਂ ਗਾਣਾ?
ओ, ओ,
ਤਾਂ ਮੈਂ ਤਾਂ ਉਹਨਾਂ ਨੂੰ ਵੀ ਬੁਲਾਓ। ਕੀ ਲੱਗਦਾਗਾ ਕਿ ਇੱਥੇ ਕਿਸ ਰੂਪ ਚ ਸਵਾਗਤ ਕਰੋਗੇ ਉਹਨਾਂ ਦਾ?
ਸੁਣੋ,
ਅਭਿਨੰਦਨ ਜੀ ਦਾ ਸਵਾਗਤ ਕਿਸ ਰੂਪ ਚ ਹੋਊਗਾ? ਕੋਈ ਨਵਾਂ?
ਸਾਨੂੰ ਸਿਕਿਉਰਿਟੀ ਅਲਾਓ ਕਰਦੀ ਹੈ ਜੀ, ਅਭਿਨੰਦਨ ਜੀ ਆਉਣਗੇ।
सुनो गौर से दुनिया वाले, चाहो जितना जोर लगा लो, सबसे आगे होंगे हिंदुस्तानी।
हमने
हिंदुस्तानी हमने कहा है, तुम भी कहोगे, हमने कहा है, तुम भी कहो। भारत माता की माता की वंदे मातरम, ਹਿੰਦੁਸਤਾਨ ਜਿੰਦਾਬਾਦ।
ਇਹ ਜਸ਼ਨ ਦਾ ਇਹ ਮਾਹੌਲ ਆ ਰਤੇਸ਼ ਜੀ ਬਾਰਡਰ ਦੇ ਉੱਤੇ, ਵਾਹਗਾ ਬਾਰਡਰ ਦੇ ਉੱਤੇ। ਮੈਂ ਇੱਕ ਵਾਰ ਫੇਰ, ਲਾਹੌਰ ਤੇਈ ਕਿਲੋਮੀਟਰ ਆ ਇਸਲਾਮਾਬਾਦ ਤੋਂ, ਤੁਹਾਨੂੰ ਪਤਾ ਲਾਹੌਰ, ਲਾਹੌਰ ਤੋਂ ਉਹਨਾਂ ਨੇ ਇੱਥੇ ਆਉਣਾ, ਇੱਥੋਂ ਤੇਈ ਕਿਲੋਮੀਟਰ ਲਾਹੌਰ ਆ ਤੇ ਲਾਹੌਰ ਉਹ ਧਰਤੀ ਆ ਜੋ ਪੰਜਾਬ ਦੀ, ਸਾਂਝੇ ਪੰਜਾਬ ਦੀ ਰਾਜਧਾਨੀ ਹੁੰਦੀ ਸੀ ਉੱਨੀ ਸੌ ਸੰਤਾਲੀ ਤੋਂ ਪਹਿਲਾਂ। ਤਾਂ ਵੱਡੇ ਪੱਧਰ ਦੇ ਉੱਤੇ ਏਅਰ ਜੋ ਏਅਰ ਫੋਰਸ ਦੇ ਆਫੀਸਰ ਨੇ ਉਹ ਵੀ ਪਹੁੰਚ ਚੁੱਕੇ ਨੇ, ਜੋ ਏਅਰ ਫੋਰਸ ਦੇ ਸੀਨੀਅਰ ਆਫੀਸਰ ਨੇ ਉਹ ਪਹੁੰਚ ਚੁੱਕੇ ਨੇ। ਇਸ ਤੋਂ ਇਲਾਵਾ ਲੋਕ ਨੇ ਜਿਹੜੇ
ਵੀ ਵਿੰਗ ਕਮਾਂਡਰ ਅਭਿਨੰਦਨ ਹੋਣਾ ਦਾ ਪਰਿਵਾਰ ਵੀ ਅੰਮ੍ਰਿਤਸਰ ਵਿੱਚ ਪਹੁੰਚ ਚੁੱਕਾ ਹੈ, ਉਹਦੇ ਬਾਰੇ ਕੀ ਜਾਣਕਾਰੀ ਹੈ? ਹਾਲਾਂਕਿ ਇਹ ਸਮਝਿਆ ਜਾ ਰਿਹਾ ਵੀ ਕੋਈ ਵੀ ਮੀਡੀਆ ਇੰਟਰੈਕਸ਼ਨ ਉਹਨਾਂ ਦੇ ਪਰਿਵਾਰ ਦੇ ਨਾਲ ਨਹੀਂ ਕੀਤੀ ਜਾਏਗੀ ਤੇ ਇਹ ਸੰਭਵ ਹੈ ਵੀ ਵਾਹਗਾ ਬਾਰਡਰ ਤੋਂ ਵਾਪਸ ਪਰਤਣ ਤੋਂ ਬਾਅਦ ਵਿੰਗ ਕਮਾਂਡਰ ਅਭਿਨੰਦਨ ਦੇ ਨਾਲ ਵੀ ਕੋਈ ਗੱਲਬਾਤ ਨਹੀਂ ਹੋ ਪਾਏਗੀ। ਮੈਨੂੰ ਲੱਗਦਾ ਨਹੀਂ ਵੀ ਉਹਨਾਂ ਦੇ ਪਰਿਵਾਰ ਜਾਂ ਵਿੰਗ ਕਮਾਂਡਰ ਅਭਿਨੰਦਨ ਨਾਲ ਅੱਜ ਗੱਲ ਹੋ ਪਾਏਗੀ। ਕੀ ਇਹਦੇ ਬਾਰੇ ਜਾਣਕਾਰੀ ਆ ਰਹੀ ਹੈ?
ਮੁਸ਼ਕਿਲ ਲੱਗਦਾ ਕਿ ਅਭਿਨੰਦਨ ਦੇ ਨਾਲ ਮੀਡੀਆ ਦਾ ਕੋਈ ਇੰਟਰੈਕਸ਼ਨ ਹੋਵੇ, ਕਿਉਂਕਿ ਇਸ ਗੱਲ ਨੂੰ ਸ਼ਾਇਦ ਅਵਾਇਡ ਵੀ ਕੀਤਾ ਜਾਏਗਾ, ਅਵਾਇਡ ਵੀ ਕੀਤਾ ਜਾਏਗਾ। ਜੇ ਗੱਲ ਹੋਏਗੀ ਤਾਂ ਦਿੱਲੀ ਲਿਜਾ ਕੇ ਕੀਤੀ ਜਾ ਸਕਦੀ ਹੈ। ਦੂਜੀ ਗੱਲ, ਪਰਿਵਾਰ ਇੱਥੇ ਪਹੁੰਚ ਚੁੱਕਿਆ, ਪਰ ਪਰਿਵਾਰ ਨੂੰ ਇੰਟਰੈਕਟ ਗਵਰਨਮੈਂਟ ਨਹੀਂ ਕਰਨ ਦੇ ਰਹੀ ਕਿਸੇ ਨਾਲ ਗਵਰਨਮੈਂਟ, ਕਿਉਂਕਿ ਦੇਖੋ ਬੜਾ ਸੈਂਸਿਟਿਵ ਮਾਮਲਾ, ਆਪਾਂ ਨੂੰ ਸਾਰਿਆਂ ਨੂੰ ਪਤਾ ਕਿ ਬੜੀ ਸੈਂਸਿਟਿਵ ਗੱਲ ਆ। ਕੋਈ ਵੀ ਇਹੋ ਜਿਹੀ ਗੱਲ ਹੋਵੇ, ਸਾਡੇ ਲਈ ਸਭ ਤੋਂ ਵੱਡੀ ਗੱਲ ਇਹ ਆ, ਸਾਰੇ ਦੇਸ਼ ਨੂੰ ਇੱਕ ਫਿਕਰ ਸੀ, ਸਾਰਾ ਦੇਸ਼ ਅਰਦਾਸ ਕਰ ਰਿਹਾ ਸੀਗਾ ਅਭਿਨੰਦਨ ਦੇ ਲਈ ਔਰ ਅਭਿਨੰਦਨ ਇੱਥੇ ਪਹੁੰਚ ਰਿਹਾ ਹੈਗਾ। ਤਾਂ ਉਹ ਜਿਹੜਾ ਫਿਕਰ ਸੀਗਾ ਉਹਦੇ 'ਚ ਕੋਈ ਵੀ ਬਹੁਤ ਜ਼ਿਆਦਾ ਸੈਂਸਿਟਿਵ ਮਾਮਲਾ ਤਾਂ ਸਰਕਾਰ ਵੀ ਨਹੀਂ ਚਾਹੁੰਦੀ, ਮੀਡੀਆ ਵੀ ਬੜੀ ਜ਼ਿੰਮੇਵਾਰੀ ਨਾਲ ਕੰਮ ਕਰ ਰਿਹਾ ਕਿ ਕੋਈ ਇਸ ਤਰ੍ਹਾਂ ਦੀ ਗੱਲ ਨਾ ਹੋਵੇ, ਕੋਈ ਦੁਬਾਰਾ ਕੋਈ ਗੜਬੜ ਹੋਵੇ। ਇੱਕ ਵਾਰ ਅਭਿਨੰਦਨ ਸਾਡੀ ਧਰਤੀ ਤੇ ਪਹੁੰਚੇ, ਉਸ ਤੋਂ ਬਾਅਦ ਡਾਇਲੌਗ ਵੀ। ਇੱਥੋਂ ਦੇ ਲੋਕ ਇਹ ਕਹਿੰਦੇ ਨੇ ਕਿ ਪੀਸ ਦੇ ਨਾਲ ਹੀ ਪ੍ਰੋਸਪੈਰਿਟੀ ਆਉਂਦੀ ਹੈ। ਵਾਰ ਠੀਕ ਹੈਗਾ, ਜਦੋਂ ਮਾਹੌਲ ਬਣਦਾ ਅੱਤਵਾਦੀਆਂ ਨੂੰ ਜਵਾਬ ਦੇਣਾ ਚਾਹੀਦਾ, ਅੱਤਵਾਦੀਆਂ ਤੇ ਕਾਰਵਾਈਆਂ ਹੋਣੀਆਂ ਚਾਹੀਦੀਆਂ ਨੇ, ਪਰ ਪੀਸ ਦੇ ਨਾਲ ਹੀ ਪੂਰੀ ਦੁਨੀਆ ਦੇ ਅੰਦਰ ਪ੍ਰੋਸਪੈਰਿਟੀ ਆਉਂਦੀ ਹੈ। ਤੇ ਪੀਸ ਦੀ ਗੱਲ ਵੀ ਇੱਥੇ ਲੋਕ ਕਰ ਰਹੇ ਨੇ। ਲੋਕਾਂ ਦਾ ਇੱਕੋ ਗੱਲ ਇੱਕੋ ਗੱਲ ਇੱਥੇ ਵਾਰ-ਵਾਰ ਲੋਕ, ਜਿਹੜੇ ਸਰਹੱਦੀ ਲੋਕਾਂ ਦੇ ਲੋਕ ਨੇ, ਖਾਸ ਤੌਰ ਤੇ ਜਿਹੜੇ ਸਰਹੱਦੀ ਪਿੰਡਾਂ ਦੇ ਲੋਕ ਨੇ, ਸਰਹੱਦੀ ਪਿੰਡਾਂ ਦੇ ਲੋਕ ਕਹਿੰਦੇ ਆ ਜੰਗਾਂ ਅਸੀਂ ਦੇਖੀਆਂ ਨੇ, ਅਸੀਂ ਜੰਗ ਤੋਂ ਡਰਦੇ ਨਹੀਂ ਹੈਗੇ, ਅਸੀਂ ਦੇਸ਼ ਦੇ ਨਾਲ ਆ, ਅਸੀਂ ਫੌਜੀਆਂ ਦੇ ਨਾਲ ਆ, ਪਰ ਡਾਇਲੌਗ ਵੀ ਨਾਲ ਨਾਲ ਚੱਲਦਾ ਰਹਿਣਾ ਚਾਹੀਦਾ, ਸ਼ਾਂਤੀ ਵੀ ਨਾਲ ਨਾਲ ਬਰਕਰਾਰ ਰਹਿਣੀ ਚਾਹੀਦੀ ਹੈਗੀ। ਤਾਂ ਇਹ ਗੱਲ ਵੀ ਇੱਥੋਂ ਦੇ ਸਰਹੱਦੀ ਪਿੰਡਾਂ ਦੇ ਲੋਕ ਕਹਿ ਰਹੇ ਨੇ।
ਜੀ।
ਚਲਿਏ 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 ਯਾਦਵਿੰਦਰ, ਬਹੁਤ ਬਹੁਤ ਧੰਨਵਾਦ ਤੁਹਾਡਾ ਤੇ ਤੁਸੀਂ ਲਗਾਤਾਰ ਨਜ਼ਰ ਬਣਾਏ ਰੱਖੋ, ਹੋਰ ਜਿਹੜੀਆਂ ਅਪਡੇਟਸ ਹੈਗੀਆਂ ਨੇ ਸਾਡੇ ਦਰਸ਼ਕਾਂ ਨਾਲ ਸਾਂਝੇ ਲੈਂਦੇ ਰਹਾਂਗੇ ਤੁਹਾਡੇ ਤੋਂ। ਤੁਸੀਂ ਲਗਾਤਾਰ ਉੱਥੇ ਤੈਨਾਤ ਹੋ, ਆਉਣ ਵਾਲੇ ਕੁਝ ਘੰਟਿਆਂ ਦੇ ਵਿੱਚ ਬਹੁਤ ਇੰਪੋਰਟੈਂਟ ਅਪਡੇਟਸ ਦੀ ਤੁਹਾਡੇ ਤੋਂ ਉਮੀਦ ਹੈ। ਬਹੁਤ ਬਹੁਤ ਧੰਨਵਾਦ ਫਿਲਹਾਲ ਇਸ ਅਪਡੇਟ ਲਈ। ਦਰਸ਼ਕਾਂ ਨੂੰ ਦੱਸ ਦਈਏ ਇਸ ਵਕਤ ਸਾਡੇ ਨਾਲ ਸਟੂਡੀਓ ਦੇ ਵਿੱਚ ਇੱਕ ਪੈਨਲ ਵੀ ਖਾਸ ਜੁੜ ਚੁੱਕਾ ਹੈ, ਜਿਸ ਵਿੱਚ ਕੀ ਸਾਡੇ ਨਾਲ ਹੈਗੇ ਨੇ ਬ੍ਰਿਗੇਡੀਅਰ ਰਿਟਾਇਰਡ ਪ੍ਰਦੀਪ ਸ਼ਰਮਾ ਜੀ, ਸਾਡੇ ਨਾਲ ਬ੍ਰਿਗੇਡੀਅਰ ਰਿਟਾਇਰਡ ਹਰਵੰਸ ਸਿੰਘ ਜੀ, ਕੈਪਟਨ ਸੁਰੇਸ਼ ਸ਼ਰਮਾ ਜੀ ਸਾਡੇ ਨਾਲ ਜੁੜ ਰਹੇ ਹੈਗੇ ਨੇ ਰਿਟਾਇਰਡ, ਜਿਹੜੇ ਚੰਡੀਗੜ੍ਹ ਤੋਂ ਹੈਗੇ ਨੇ, ਚੰਡੀਗੜ੍ਹ ਦੇ ਪੈਨਲ ਦੇ ਵਿੱਚ ਸਾਡੇ ਸਟੂਡੀਓ ਵਿੱਚ ਹੈਗੇ ਨੇ, ਤੇ ਲੁਧਿਆਣਾ ਤੋਂ ਸਾਡੇ ਨਾਲ ਕਰਨਲ ਦਰਸ਼ਨ ਸਿੰਘ ਜੀ ਰਿਟਾਇਰਡ ਜੁੜ ਰਹੇ ਹੈਗੇ ਨੇ। ਸਾਰੇ ਡਿਫੈਂਸ ਐਕਸਪਰਟਸ ਨੇ, ਡਿਫੈਂਸ ਵੈਟਰਨਸ ਨੇ, ਵੱਖ-ਵੱਖ ਭੂਮਿਕਾਵਾਂ ਦੇ ਵਿੱਚ ਇਹਨਾਂ ਨੇ ਵੀ ਦੇਸ਼ ਦੀ ਫੌਜ ਦੇ ਵਿੱਚ ਸੇਵਾਵਾਂ ਆਪਣੀਆਂ ਦਿੱਤੀਆਂ ਨੇ ਤੇ ਉਹਨਾਂ ਇੰਟ੍ਰੀਕੇਸੀਜ਼ ਨੂੰ, ਉਹਨਾਂ ਪੇਚੀਦਗੀਆਂ ਨੂੰ, ਉਹਨਾਂ ਨੂਐਂਸਸ ਨੂੰ ਚੰਗੀ ਤਰ੍ਹਾਂ ਬਖੂਬੀ ਸਮਝਦੇ ਨੇ ਜੋ ਕਿ ਇਸ ਵਕਤ ਦੋਵੇਂ ਮੁਲਕਾਂ ਦੇ ਵਿੱਚ ਡਿਪਲੋਮੈਟਿਕਲੀ ਤੇ ਮਿਲਿਟਰੀਲੀ ਚੱਲਦੀਆਂ ਪਈਆਂ ਨੇ। ਸਭ ਤੋਂ ਪਹਿਲਾਂ ਮੈਂ ਸ਼ੁਰੂਆਤ ਕਰਨੀ ਚਾਹਾਂਗਾ ਬ੍ਰਿਗੇਡੀਅਰ ਪ੍ਰਦੀਪ ਜੀ ਤੋਂ। ਬ੍ਰਿਗੇਡੀਅਰ ਸਾਹਿਬ, ਜਿਵੇਂ ਸਾਡੇ ਪੱਤਰਕਾਰ ਨੇ ਵੀ ਦੱਸਿਆ, ਪਰਿਵਾਰ ਉੱਥੇ ਪਹੁੰਚ ਚੁੱਕਾ ਹੈ ਲੇਕਿਨ ਪਰਿਵਾਰ ਨੂੰ ਗੱਲ ਨਹੀਂ ਕੀਤੀ ਜਾਣ ਦਿੱਤੀ ਜਾ ਰਹੀ ਮੀਡੀਆ ਦੇ ਨਾਲ। ਇਹਦੇ ਪਿੱਛੇ ਦੀ ਕੀ ਲੌਜਿਸਟਿਕਸ ਹੋ ਸਕਦੇ ਨੇ, ਕਿਉਂਕਿ ਸੈਂਸਿਟਿਵ ਟਾਈਮ ਹੈ ਇਸ ਵਕਤ, ਮੁਲਕ ਪਰਤਣ ਤੋਂ ਪਹਿਲਾਂ ਕੀ ਸਾਡੀ ਡਿਫੈਂਸ ਫੋਰਸਸ ਜਾਂ ਐਸਟੈਬਲਿਸ਼ਮੈਂਟ ਦੇ ਮਨਾਂ ਦੇ ਵਿੱਚ ਹੋ ਸਕਦਾ ਹੈ?
देखिए, मेरे विचार में सबसे पहले तो अभिनव को आर्मी हेडक्वार्टर्स या एयर हेडक्वार्टर्स में ले जाया जाएगा, उनकी मेडिकल जांच होगी और फिर उनको डीब्रीफ किया जाएगा या आप हमारी तरफ से जिसको कहते हैं आप इंटेरोगेट किया जाएगा कि उनके साथ।
जी, ਡੀਬਰੀਫਿੰਗ ਦਾ ਮਕਸਦ ਕੀ ਹੁੰਦਾ? ਪਹਿਲਾਂ ਵੀ ਇਸ ਟਰਮ ਨੂੰ ਅਸੀਂ ਕਈ ਵਾਰ ਸੁਣਿਆ, ਲੇਕਿਨ ਡੀਬਰੀਫਿੰਗ ਦਾ ਮਤਲਬ ਕੀ ਹੁੰਦਾ ਹੈ? ਇੰਟਰੋਗੇਸ਼ਨ।
इंटेरोगेशन एक तरफ से उनसे पूछा जाएगा और और जानकारी हासिल कर, करने की कोशिश करेंगे कि भी पाकिस्तानियों ने क्या किया उनके साथ, क्या बातचीत हुई, क्या उन्होंने बताया उनको, इस तरीके की चीज़ें जिसके साथ देश की सिक्योरिटी और सेंसिटिविटी जो है वो जुड़ी हुई हो।
ਬ੍ਰਿਗੇਡੀਅਰ ਹਰਵੰਤ, ਮੈਂ ਥੋੜੇ ਤੋਂ ਥੋੜੀ ਜਿਹੀ ਆਊਟਪੁੱਟ ਚਾਹਾਂਗਾ ਇਸ ਉੱਤੇ। ਕੀ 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 ਮੰਨਦੇ ਹੋ ਵੀ ਇਸ ਵਕਤ ਅੱਜ ਦੀ ਜਿਹੜੀ ਘਟਨਾਕ੍ਰਮ ਨੂੰ ਅਸੀਂ ਕਿਵੇਂ ਵੇਖੀਏ? Is it a victory diplomatically for the country? ਦੇਸ਼ ਲਈ ਇੱਕ ਚੰਗੀ ਖਬਰ ਤਾਂ ਹੈ ਹੀ ਹੈ ਲੋਕਾਂ ਲਈ, ਲੇਕਿਨ ਆਪਾਂ ਜੇ ਦੇਸ਼ ਦੀ ਐਸਟੈਬਲਿਸ਼ਮੈਂਟ ਦੇ ਨੂੰ ਸਮਝਣਾ ਚਾਹੀਏ, ਉਹਦੇ ਲਈ ਕਿਹੋ ਜਿਹੀ ਖਬਰ ਹੈ?
ਸਭ ਤੋਂ ਪਹਿਲਾਂ ਐਜ਼ ਏ ਰਿਟਾਇਰਡ ਫਰਟਰਨਿਟੀ ਤਰਫੋਂ ਅਸੀਂ welcome ਕਰਦੇ ਹਾਂ Wing commander ਅਭਿਨੰਦਨ ਨੂੰ।
We welcome him.
ਦੂਜਾ, ਇਹ ਸਾਡੇ ਵਾਸਤੇ ਇੱਕ ਬਹੁਤ ਵੱਡੀ ਡਿਪਲੋਮੈਟਿਕ ਵਿਕਟਰੀ ਹੈ, ਕਿਉਂਕਿ ਅਸੀਂ ਜਿੰਨਾ ਪ੍ਰੈਸ਼ਰ ਜਨਰੇਟ ਕੀਤਾ ਪਾਕਿਸਤਾਨ ਦੇ ਉੱਤੇ, ਉਹਦਾ ਰਿਜ਼ਲਟ ਇਹ ਹੋਇਆ ਹੈ। ਅੱਜ ਪਾਕਿਸਤਾਨ ਬਿਲਕੁਲ ਅਲੱਗ ਥਲੱਗ ਹੈ, ਉਹਦੇ ਨਾਲ ਕੋਈ ਕੰਟਰੀ ਨਹੀਂ ਖੜਿਆ। ਇੱਥੋਂ ਤੱਕ ਕਿ ਉਹਨਾਂ ਦਾ ਦੋਸਤ, ਜਿਹਨੂੰ ਉਹ ਕਹਿੰਦੇ ਆ ਕਿ all weather friend, friendship higher than mountain, deeper than sea,
China,
ਸਵੀਟਰ then ਹਨੀ, ਉਹ ਵੀ ਅੱਜ ਉਹਦੇ ਨਾਲ ਪੂਰੀ ਤਰ੍ਹਾਂ ਨਹੀਂ, ਬਲਕਿ ਉਹਨੂੰ ਨਸੀਹਤ ਦੇ ਰਿਹਾ ਕਿ ਸੰਯਮ ਵਰਤੋ, ਸੰਯਮ ਵਰਤੋ। ਤੇ ਇਹਨਾਂ ਸਰਕਮਸਟੈਂਸ ਦੇ ਅੰਦਰ ਪਾਕਿਸਤਾਨ ਕੋਲ ਕੋਈ ਆਪਸ਼ਨ ਨਹੀਂ ਸੀ ਕਿ ਉਹ ਇਹਨੂੰ ਡਿਲੇ ਕਰਦਾ, ਸਪੈਸ਼ਲੀ ਜਦੋਂ ਉਹਨਾਂ ਦੀ ਵੀਡੀਓ ਵਾਇਰਲ ਹੋ ਚੁੱਕੀ ਸੀ ਉਹਨਾਂ ਦੇ WhatsApp ਵਗੈਰਾ ਦੇ ਨਾਲ। ਤੇ ਜੇ ਇਹ WhatsApp ਨਾ ਵਾਇਰਲ ਹੁੰਦੀ, ਸ਼ਾਇਦ ਉਹ ਕੁਛ ਨਾ ਕੁਛ ਸ਼ਰਾਰਤ ਕਰ ਸਕਦੇ ਸੀ। ਪਰ ਹੁਣ ਸਾਡਾ ਪ੍ਰੈਸ਼ਰ ਇਤਨਾ ਜਨਰੇਟ ਹੋ ਗਿਆ ਸੀ ਕਿ ਪਾਕਿਸਤਾਨ ਨੇ ਸਮਝਿਆ ਕਿ ਇਹ ਚੰਗੀ ਚੀਜ਼ ਹੈ ਇੱਕ ਕਿਸਮ ਦਾ ਆਪਣੇ ਮੈਸੇਜ ਭੇਜਣ ਵਾਸਤੇ, ਜੋ ਇਮਰਾਨ ਖਾਨ ਨੇ ਕਿਹਾ ਮੈਸੇਜ ਆਫ ਪੀਸ। ਇਹ ਵੈਸੇ ਉਹਨਾਂ ਦੀ ਮਜਬੂਰੀ ਸੀ, but it's a welcome step, we appreciate it.
Captain Sahib, captain Suresh Sharma, ਮੈਂ ਤੁਹਾਡੇ ਤੋਂ ਸਮਝਣਾ ਚਾਹਾਂਗਾ, ਜਦੋਂ ਦੇਸ਼ ਦਾ ਮੀਡੀਆ, ਹਿੰਦੁਸਤਾਨ ਦਾ ਮੀਡੀਆ ਕਹਿੰਦਾ ਵੀ ਭਾਰਤ ਦੀ ਜਿੱਤ ਹੈ, ਭਾਰਤ ਨੇ ਪ੍ਰੈਸ਼ਰ ਬਣਾਇਆ, ਪਾਕਿਸਤਾਨ ਡਰ ਗਿਆ, ਇੱਕ ਸਵਾਲ ਉੱਠਦਾ ਹੈ, ਦੇਸ਼ ਦੇ ਵਿੱਚੋਂ ਸਵਾਲ ਉੱਠਦਾ ਹੈ ਵੀ ਪਿਛਲੇ ਅੜਤਾਲੀ ਘੰਟਿਆਂ ਦੇ ਵਿੱਚ ਆਪਣੇ ਪਾਇਲਟ ਨੂੰ, ਆਪਣੇ ਵਿੰਗ ਕਮਾਂਡਰ ਨੂੰ ਪਾਕਿਸਤਾਨ ਦੀ ਆਰਮੀ ਦੇ ਹੱਥਾਂ ਵਿੱਚ ਦੇਖ ਕੇ ਪੂਰੇ ਦੇਸ਼ ਦੇ ਹੱਥ ਪੈਰ ਠੰਡੇ ਪੈ ਗਏ ਸਨ। ਉਸ ਹਾਲਾਤ ਦੇ ਵਿੱਚ ਪਾਕਿਸਤਾਨ ਦੇ ਪਾਰਲੀਮੈਂਟ ਦੇ ਵਿੱਚ ਖੜੇ ਹੋ ਕੇ ਐਲਾਨ ਕਰਦੇ ਨੇ ਵੀ ਉਹ ਦੇਸ਼ ਹਿੰਦੁਸਤਾਨ ਦੇ ਪਾਇਲਟ ਨੂੰ ਛੱਡਣ ਜਾ ਰਹੇ ਹੈਗੇ ਨੇ, ਉਹ ਇੱਕ ਬੜੀ welcome news ਹੈ, ਇਮਰਾਨ ਖਾਨ ਦੀ ਵਾਹ ਵਾਹ ਹੋ ਰਹੀ ਹੈ। ਲੇਕਿਨ ਜਦੋਂ ਤੁਹਾਡੇ ਵਰਗੇ ਐਕਸਪਰਟ ਲੋਕ ਇਹ ਕਹਿ ਦਿੰਦੇ ਹੈਗੇ ਨੇ ਵੀ ਇਹ ਮੋਦੀ ਸਰਕਾਰ ਦੀ ਜਾਂ ਗਵਰਨਮੈਂਟ ਆਫ ਇੰਡੀਆ ਰਾਦਰ ਮੈਂ ਕਹਾਂਗਾ ਉਹਨਾਂ ਦੀ ਇੱਕ ਵੱਡੀ ਜਿੱਤ ਹੈ, ਜਾਂ ਪਾਕਿਸਤਾਨ ਸਾਡੇ ਤੋਂ ਡਰ ਰਿਹਾ ਹੈ, ਜਿਵੇਂ ਬ੍ਰਿਗੇਡੀਅਰ ਹਰਵੰਤ ਜਾਂ ਬ੍ਰਿਗੇਡੀਅਰ ਪ੍ਰਦੀਪ ਜੀ ਵੀ ਇਸ਼ਾਰਾ ਕਰ ਰਹੇ ਨੇ, ਆਪਾਂ ਕਿੰਨਾ ਕਿਸ ਨੂੰ ਵੈਲਿਡ ਮੰਨੀਏ ਕਿ ਵਾਕਈ ਹਿੰਦੁਸਤਾਨ ਗਵਰਨਮੈਂਟ ਨੇ ਪ੍ਰੈਸ਼ਰ ਬਣਾਇਆ ਜਾਂ ਫਿਰ ਆਪਾਂ ਸਮਝੇ ਵੀ ਪਾਕਿਸਤਾਨ ਪਹਿਲਾਂ ਹੀ ਤਰਲੇ ਕਰਦਾ ਪਿਆ ਸੀਗਾ ਗੱਲਬਾਤ ਲਈ ਤੇ ਇਸ ਵਿੰਗ ਕਮਾਂਡਰ ਅਭਿਨੰਦਨ ਹੋਣਾ ਦੀ ਸ਼ਕਲ ਦੇ ਵਿੱਚ ਉਹਨਾਂ ਕੋਲੋਂ ਬਾਰਗੇਨਿੰਗ ਚਿਪ ਮਿਲ ਗਿਆ ਜਿਸ ਦੀ ਉਹਨਾਂ ਨੂੰ ਬਹੁਤ ਜ਼ਿਆਦਾ ਲੋੜ ਸੀ।
ਪਾਕਿਸਤਾਨ ਨੂੰ ਇਸ ਸਟੇਜ ਤੇ ਲਾਉਣ ਵਾਸਤੇ ਹੱਥ ਅੱਜ ਦਾ ਨਹੀਂ ਹੈ, ਕੱਲ ਦਾ ਨਹੀਂ ਹੈ, ਚੌਵੀ ਘੰਟਿਆਂ 'ਚ ਨਹੀਂ ਹੈ। ਇਹਦੇ ਉੱਤੇ ਸਟ੍ਰੈਟਜੀ ਬਣਾਈ ਗਈ ਪਿਛਲੇ ਚਾਰ ਸਾਲ 'ਚ ਕਿ ਪਾਕਿਸਤਾਨ ਨੂੰ ਘੇਰਾ ਕਿਸ ਤਰ੍ਹਾਂ ਪਾਇਆ ਜਾਏ। ਉਹਨੂੰ ਕਮਜ਼ੋਰ ਕੀਤਾ ਗਿਆ ਤੇ ਉਹ ਕਮਜ਼ੋਰ ਕਰਨ ਤੋਂ ਬਾਅਦ ਉਹ ਇਸ ਹਾਲਾਤ ਤੇ ਪਹੁੰਚ ਗਿਆ ਕਿ ਇੱਕ ਸੁੰਨ ਪਿਆ ਤੇ ਉਹ ਗੋਡਿਆਂ ਤੇ ਆ ਗਏ। ਤੇ ਮੈਂ ਕਹਾਂਗਾ ਕਿ ਅੱਜ ਦੀ ਜਿਹੜੀ ਸਰਕਾਰ ਹੈ ਉਹ ਸਾਡਾ ਦੇਸ਼ ਹੈ।
ਉਹ ਘਸੁੰਨ ਤੁਸੀਂ ਏਅਰ ਸਟ੍ਰਾਈਕਸ ਨੂੰ ਕਹਿ ਰਹੇ ਹੋ? ਤੁਸੀਂ ਘਸੁੰਨ ਏਅਰ ਸਟ੍ਰਾਈਕਸ ਨੂੰ ਕਹਿ ਰਹੇ ਹੋ?
ਹਾਂ, air strikes and diplomatically all concern, ਮਤਲਬ ਜਿਹੜੀ ਚਾਰੋਂ ਤਰਫ ਤੋਂ ਇਹਨਾਂ ਨੇ ਜਿਹੜਾ ਘੇਰਾ ਪਾਇਆ ਥੋੜੇ ਘੰਟਿਆਂ 'ਚ ਹੀ, ਉਨੇ 'ਚ ਹੀ ਪਾਕਿਸਤਾਨ ਬੌਖਲਾ ਗਿਆ। ਔਰ ਪਾਕਿਸਤਾਨ ਇਸ ਟਾਈਮ ਉਹ ਪ੍ਰੀਪੇਅਰਡ ਨਹੀਂ ਸੀ, ਉਹਨਾਂ ਨੇ ਉਮੀਦ ਨਹੀਂ ਕਰੀ ਸੀ ਕਿ ਅਸੀਂ ਇਹੋ ਜਿਹਾ ਵੀ ਐਕਸ਼ਨ ਲਵਾਂਗੇ। ਔਰ ਇਸ ਕਰਕੇ ਉਹ ਹੁਣ ਇਸ ਤਰ੍ਹਾਂ ਕੰਮ ਕਰ ਰਹੇ ਨੇ ਜਿਸ ਤਰ੍ਹਾਂ ਇੱਕ ਬੰਦਰ ਕਰਦਾ ਹੈ ਕਿ ਕਦੀ ਇੱਧਰ ਨੂੰ ਟਪੂਸੀ ਤੇ ਕਦੀ ਉੱਧਰ ਨੂੰ, ਔਰ ਫਸ ਜਾਣਗੇ ਆਪਣੀ ਜਾਲ 'ਚ। ਉਹਨਾਂ ਨੇ ਜੋ ਕੁਝ ਕਰਿਆ, ਉਹਨਾਂ ਨੇ ਸੋਚਿਆ ਕਿ ਅਸੀਂ ਵੀਡੀਓ ਵਾਇਰਲ ਕਰਕੇ ਪਬਲਿਕ ਦੇ ਥਰੂ ਹਿੰਦੁਸਤਾਨ ਦੀ ਸਰਕਾਰ ਤੇ ਪ੍ਰੈਸ਼ਰ ਪਾਵਾਂਗੇ, ਪਰ ਮੈਂ ਅੱਜ ਇਹ ਕਹਿਣਾ ਚਾਹਾਂਗਾ, ਦਾਦ ਦੇਣਾ ਚਾਹਾਂਗਾ, ਇਹ ਸਰਕਾਰ ਉਹ ਹੈ ਜੋ ਇਹੋ ਜਿਹੇ ਪ੍ਰੈਸ਼ਰ 'ਚ ਨਹੀਂ ਆਂਦੀ, ਉਹ ਰਿਐਲਿਟੀ ਦੇ ਨਾਲ ਚੱਲਦੀ ਹੈ। ਰਿਐਲਿਟੀ ਇਹ ਸੀ ਕਿ ਇਹਨਾਂ ਨੇ ਪਹਿਲਾਂ ਹੀ ਪਬਲਿਕ ਤੋਂ ਕਹਿਣ ਤੋਂ ਪਹਿਲਾਂ ਹੀ, because ਇਹ ਸਰਕਾਰ ਦੀ ਜਿੱਤ ਮੰਨੀ ਜਾਏਗੀ ਕਿ ਉਹਨਾਂ ਦੀ, ਮੈਂ ਪਹਿਲਾਂ ਹੀ ਪ੍ਰੈਡਿਕਸ਼ਨ ਕੀਤੀ ਸੀ ਕਿ ਵਿੰਗ ਕਮਾਂਡਰ ਅਭਿਨੰਦਨ ਜੋ ਹੈ ਉਹ ਚੌਵੀ ਘੰਟੇ ਦੇ ਅੰਦਰ ਅੰਦਰ ਰਿਲੀਜ਼ ਕਰਵਾਇਆ ਜਾਏਗਾ, ਕਿਉਂਕਿ ਇਹਨਾਂ ਨੇ ਉਹ ਹਾਲਾਤ ਪੈਦਾ ਕਰ ਲਏ।
ਲੇਕਿਨ ਕੈਪਟਨ ਸਾਹਿਬ, ਜਦੋਂ ਅਸੀਂ ਕਹਿੰਦੇ ਸਰਕਾਰ ਦੀ ਜਿੱਤ ਮੰਨੀ ਜਾਏਗੀ, ਅਸੀਂ ਆਪਣੇ ਆਪ ਨੂੰ ਮੋਦੀ ਭਗਤ ਤਾਂ ਨਹੀਂ ਮੰਨਦੇ ਕਿ ਅਸੀਂ ਇਹ ਤਾਂ ਨਹੀਂ ਹੈਗਾ ਦੇਸ਼ ਦੇ ਵਿੱਚ ਇਹ ਵੀ ਚੱਲਿਆ ਹੋਇਆ ਵੀ ਅਸੀਂ ਬਹੁਤ ਜ਼ਿਆਦਾ ਸਰਕਾਰ ਦੀ ਤਾਰੀਫਾਂ ਕਰ ਰਹੇ, ਕੁਝ ਕ੍ਰੈਡਿਟ ਇਮਰਾਨ ਖਾਨ ਨੂੰ ਵੀ ਦੇ ਦਈਏ?
ਆ ਨਹੀਂ, ਮੈਂ ਨਹੀਂ ਦੇਵਾਂਗਾ, ਕਿਉਂਕਿ ਉਹਦੇ ਕੋਲ ਚਾਰਾ ਹੀ ਕੋਈ ਨਹੀਂ ਸੀ। ਉਹ ਕਰਕੇ ਦੇਖੇ ਤੇ ਹੁਣ ਹੋਰ ਘਸੁੰਨ ਖਾ ਲਵੇ।
ਕਰਨਲ ਦਰਸ਼ਨ ਸਿੰਘ ਸਾਡੇ ਨਾਲ ਲੁਧਿਆਣਾ ਤੋਂ ਜੁਟੇ ਹੋਏ ਨੇ। ਕਰਨਲ ਸਾਹਿਬ, ਤੁਹਾਡਾ ਕੀ ਟੇਕ ਹੈ? ਭਾਰਤ ਦੀ ਇਸ ਨੂੰ ਵੱਡੀ ਜਿੱਤ ਮੰਨਿਆ ਜਾਏ, ਇਮਰਾਨ ਖਾਨ ਦੀ ਦਰਿਆਦਿਲੀ, ਫਰਾਖਦਿਲੀ ਸਮਝਿਆ ਜਾਏ, ਕੀ ਸਮਝਿਆ ਜਾਏ?
ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਮੈਂ ਨਾ ਇਸ ਨੂੰ ਜਿੱਤ ਮੰਨਦਾ ਨਾ ਹਾਰ ਮੰਨਦਾ। ਇੱਕ ਗੈਸਚਰ ਹੈ, ਕਿਉਂਕਿ ਇੱਕ ਗੈਸਚਰ ਹੈ ਜੋ ਪਾਕਿਸਤਾਨ ਨੇ ਕੀਤਾ, ਸਾਨੂੰ ਐਪਰੀਸ਼ੀਏਟ ਕਰਨਾ ਚਾਹੀਦਾ ਹੈ। ਜੇ ਆਪਾਂ ਅੱਜ ਇੱਥੇ ਸੜਕਾਂ ਤੇ ਭੰਗੜੇ ਪਾ ਕੇ ਕਹਿੰਦੇ ਆ ਵੀ ਪਾਕਿਸਤਾਨ ਮਜਬੂਰ ਸੀ, ਤੇ ਕਾਰਗਿਲ ਵਾਰ 'ਚ ਵੀ ਉਹਨੇ ਨਚਿਕੇਤਾ ਨੂੰ ਅੱਠ ਦਿਨਾਂ ਬਾਅਦ ਵਾਪਸ ਕੀਤਾ ਸੀ, ਐਡੀ ਕੋਈ ਕਾਹਲੀ ਨਹੀਂ ਸੀ ਉਹਦੇ ਤੇ। ਦੂਸਰਾ ਜਿਹੜਾ ਉਹਨਾਂ ਨੇ ਵਾਪਸ ਕੀਤਾ, ਜਦੋਂ ਇਮਰਾਨ ਖਾਨ ਨੇ ਜੁਆਇੰਟ ਸੈਸ਼ਨ ਆਫ ਪਾਰਲੀਮੈਂਟ 'ਚ ਐਲਾਨ ਕੀਤਾ, ਖੁਸ਼ੀ ਦੀ ਗੱਲ ਆ ਵੀ ਇੱਕ ਵੀ ਉਹਨਾਂ ਦੇ ਆਪੋਜੀਸ਼ਨ ਦੇ ਲੀਡਰ ਨੇ ਕਿਤੇ ਵਿਰੋਧ ਨਹੀਂ ਕੀਤਾ, ਸਾਰਿਆਂ ਨੇ ਤਾਲੀਆਂ ਵਜਾਈਆਂ। ਇਸ ਚੀਜ਼ ਨੂੰ ਦੇਖਣਾ ਪਵੇਗਾ। ਹੁਣ ਜਦੋਂ ਨਚੀ ਵਿੰਗ ਕਮਾਂਡਰ ਜੀ ਆਉਣਗੇ, ਐਜ਼ ਪਰ ਆਰਮੀ ਜੋ ਪ੍ਰਿਜ਼ਨਰ ਆਫ ਵਾਰ ਦੇ ਪ੍ਰੋਸੀਜਰ ਨੇ, ਉਹਦੇ ਹਿਸਾਬ ਨਾਲ ਸਭ ਤੋਂ ਪਹਿਲਾਂ ਉਹਨਾਂ ਨੂੰ ਏਅਰ ਫੋਰਸ ਟੇਕ ਓਵਰ ਕਰੇਗੀ, ਆਰਮੀ ਹਸਪੀਟਲ ਚ ਲਾਏਗੀ, ਮੈਡੀਕਲ ਹੋਗਾ, ਡੀਬਰੀਫਿੰਗ ਹੋਏਗੀ, ਤਾਂ ਫਿਰ ਉਸ ਤੋਂ ਬਾਅਦ ਯਾਨੀ ਉਹਦਾ ਮਤਲਬ ਹੁੰਦਾ ਉਹਦੀ ਕਿ ਜਾਣੇ ਅਣਜਾਣੇ ਕੀ ਇਨਫੋਰਮੇਸ਼ਨ ਉਹਨਾਂ ਤੋਂ ਐਕਸਟ੍ਰੈਕਟ ਕਰ ਲਈ ਹੈ ਪਾਕਿਸਤਾਨ ਨੇ, ਉਸ ਦੇ ਮੁਤਾਬਕ ਜੋ ਕਾਰਵਾਈ ਕੀਤੀ ਜਾਏਗੀ। ਇੱਥੇ ਕੋਈ ਇੱਕ ਸਟੈਂਡਰਡ ਪ੍ਰੋਸੀਜਰ ਹੈ, ਹਰ ਪੀਓਡਬਲਿਊ ਨਾਲ ਇਸ ਤਰ੍ਹਾਂ ਹੀ ਹੁੰਦਾ ਜਦੋਂ ਬਾਹਰੋਂ ਆਉਂਦਾ ਹੈ। ਤੇ ਪਰ ਇਹ ਜਿਹੜੀਆਂ ਚੀਜ਼ਾਂ ਕਿ ਅਸੀਂ ਚਾਰ ਸਾਲਾਂ 'ਚ ਕੀਤੀਆਂ ਤੇ ਹੁਣੀ ਪਾਕਿਸਤਾਨ ਦੇ ਘਸੁੰਨ ਵੱਜਿਆ, ਪਾਕਿਸਤਾਨ ਦੇ ਇਕਹੱਤਰ 'ਚ ਘਸੁੰਨ ਨਹੀਂ, ਅਸੀਂ ਵੱਢ ਕੇ ਦੋ ਟੁਕੜੇ ਕਰਤਾ ਸੀ। ਇਤਿਹਾਸ ਨਹੀਂ ਭੁੱਲਣਾ ਚਾਹੀਦਾ। ਇਹ ਇੰਡੀਅਨ ਆਰਮੀ ਦੀ ਜਿੱਤ ਹੈ, ਡਿਫੈਂਸ ਫੋਰਸਸ ਦੀ ਜਿੱਤ ਹੈ, ਇਸ ਉਸ ਅਫਸਰ ਦੀ ਜਿੱਤ ਹੈ। ਉਹਦੀਆਂ ਅੱਖਾਂ 'ਚ ਝਾਕ ਕੇ ਵੇਖੋ ਕਿਵੇਂ ਉਹ ਉਹਨਾਂ ਦੀਆਂ ਅੱਖਾਂ 'ਚ ਅੱਖਾਂ ਪਾ ਕੇ ਗੱਲ ਕਰ ਰਿਹਾ ਸੀ। ਸਲੂਟ ਹੈ ਉਸ ਅਫਸਰ ਨੂੰ, ਕਿੰਨੇ ਪ੍ਰੈਸ਼ਰ ਸੀ। ਜਿਹੜੀਆਂ ਗੱਲਾਂ ਉਹਨੇ ਨਹੀਂ ਦੱਸੀਆਂ, ਸਾਡੇ ਮੀਡੀਆ ਤੇ ਸਾਡੇ ਪੋਲੀਟੀਸ਼ੀਅਨਾਂ ਨੇ ਸਾਰੀਆਂ ਉਹ ਮੀਡੀਆ 'ਚ ਦੱਸੀਆਂ, ਇਦਾਂ ਗਏ, ਇਹ ਜਹਾਜ਼ ਸੀ, ਉਹ ਡੌਗ ਫਾਈਟ 'ਚ ਜਦੋਂ ਗਿਆ, ਉੱਪਰ ਗਿਆ, ਇਹਦਾ ਜਹਾਜ਼ ਪੰਦਰਾਂ ਹਜ਼ਾਰ ਫੁੱਟ ਤੇ ਸੀ ਤੇ ਥੱਲੇ ਅੱਠ ਹਜ਼ਾਰ ਤੇ ਸੀ। ਮਿਗ ਸੋਲਾਂ ਨੂੰ ਚੇਜ਼ ਕੀਤਾ ਜਾ ਕੇ ਸ਼ੂਟ ਡਾਊਨ ਕੀਤਾ।
ਕਰਨਲ ਸਾਹਿਬ, ਕਰਨਲ ਸਾਹਿਬ, ਮੈਂ ਉਸ ਉੱਤੇ ਆਵਾਂਗੇ।
ਦੋਨੇ ਜਹਾਜ਼
सर, क्या तैयारी है प्लीज जल्दी?
ऐसा ऐसे है जी कि आज जो इंफॉर्मेशन है हमारे पास, उसके मुताबिक विंग कमांडर अभिनंदन आज बॉर्डर क्रॉस करेंगे, लेकिन अभी एग्जैक्ट टाइमिंग के बारे में नहीं कहा जा सकता क्योंकि पीछे से उनका फॉर्मेलिटीज़ हैं जो वो सारे मेडिकल वगैरह और दूसरी फॉर्मेलिटीज़, उनके पेपर्स, डॉक्यूमेंट्स तैयार हो रहे हैं।
पाकिस्तान की तरफ से?
जी जी जी।
अच्छा।
सो
इस्लामाबाद से क्या वो लाहौर आ चुके हैं?
जी, अभी हमारे पास इसके बारे में कोई इन्फॉर्मेशन नहीं है।
बीटिंग रिट्रीट सेरेमनी के वक्त कह रहा है पाकिस्तान वापस करने के लिए, तो इसको लेकर हिंदुस्तान क्या तैयार है?
ऐसे है जी कि जो हमारी बीटिंग the retreat ceremony है वो एज पर शेड्यूल चलेगी और वो जिस टाइम भी आ जाएंगे, he is a very valued officer of our defence forces, तो हम उनका उसी टाइम पे welcome करेंगे जब भी आ जाते हैं। अगर पहले आ जाते हैं तो पहले करेंगे, बाद में आते हैं बाद में।
When you say welcome, when you say welcome, sir, when you say welcome, do you mean that you are going You take him through through the area where the parade happens, or you're going to take him from the side?
Welcome back. No, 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 no. It's not for us to take. Actually, the Indian Air Force is sending a very senior team from Delhi. They will be receiving him and they will be taking him.
And will he be taken by car or by chopper from here?
That's for the Indian Air Force to decide. Ji.
Okay, sir.
Yeah.
Team आ चुकी है या अभी आएगी?
Advance team आ गई है जी, बाकी आ जाएंगे and they will be the ones who are taking him and they are the ones who will take him.
Is there a bracket of, is there a time frame within which Pakistan is saying that he will come out here? Between three and seven or something like that?
No, they haven't given us. No, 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 not yet, not yet.
Not yet.
Uh, we have just come in and the S S P have just reached it. We are just going ahead. We'll go and have a look and then we'll then we'll let you know.
आपको बताएंगे।
As, as
तो
All right. Could you introduce yourself,
soon as
यहाँ पर यानी कि कुल मिलाकर पंजाब पुलिस।
sir?
ਤੇ ਤੁਸੀਂ ਦੇਖ ਰਹੇ ਸੀ ਅੰਮ੍ਰਿਤ ਅੰਮ੍ਰਿਤਸਰ ਦੇ ਵਿੱਚ ਸਥਾਨਕ ਜਿਹੜੇ ਪ੍ਰਸ਼ਾਸਨਿਕ ਅਧਿਕਾਰੀ ਸਨ, ਡਿਪਟੀ ਕਮਿਸ਼ਨਰ ਸਨ, ਉਹ ਉੱਥੋਂ ਬਰੀਫ ਕਰ ਰਹੇ ਸਨ ਤੇ ਕਲੀਅਰ ਗੱਲਬਾਤ ਹੈਗੀ। ਏਅਰ ਫੋਰਸ ਦਾ ਸਾਰਾ ਮਾਮਲਾ ਹੈਗਾ ਤੇ ਏਅਰ ਫੋਰਸ ਦੇ ਅਧਿਕਾਰੀ ਹੀ ਉਹਨਾਂ ਨੂੰ ਰਿਸੀਵ ਕਰਨਗੇ, ਉਹੀ ਉਹਨਾਂ ਨੂੰ ਲੈ ਕੇ ਜਾਣਗੇ। ਅੱਗੇ ਦੀ ਸਾਰੀ ਕਾਰਵਾਈ ਏਅਰ ਫੋਰਸ ਆਪਣੇ ਕੋਲ ਰੱਖੇਗਾ। ਬਹਰਹਾਲ ਸਾਡੇ ਨਾਲ ਪੈਨਲ ਜੁਟੇ ਹੋਏ ਨੇ ਤੇ ਇੱਕ ਛੋਟੇ ਜਿਹੇ ਕਮਰਸ਼ੀਅਲ ਬ੍ਰੇਕ ਤੋਂ ਬਾਅਦ ਹੋਰ ਗੱਲਾਂ ਬਾਤਾਂ, ਬਹੁਤ ਸੀ ਚੀਜ਼ਾਂ, ਬਹੁਤ ਸੀ ਚਰਚਾਵਾਂ ਨੇ ਵਿੰਗ ਕਮਾਂਡਰ ਵਿੰਗ ਕਮਾਂਡਰ ਅਭਿਨੰਦਨ ਹੋਣਾ ਦੇ ਸੰਦਰਭ ਦੇ ਵਿੱਚ, ਜਿਨ੍ਹਾਂ ਨੂੰ ਸਮਝਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਜੋ ਚੀਜ਼ਾਂ ਨਹੀਂ ਦਿਖ ਰਹੀਆਂ ਉਹਨਾਂ ਦੀ ਚਰਚਾਵਾਂ ਕਰਨ ਦੀ ਕੋਸ਼ਿਸ਼ ਕਰਾਂਗੇ ਸਾਡੇ ਐਕਸਪਰਟਸ ਨਾਲ।